ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜ ਰਹੇ ਹੋ Lok - Rai channel ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਸ਼੍ਰੋਮਣੀ Akali Dal ਵੱਲੋਂ ਵਿਰਸਾ ਸਿੰਘ ਵਲਟੋਹਾ ਦੀ ਮਾਫੀ ਦਵਾਈ ਜਾਵੇਗੀ। ਫਕਰੇ ਕੌਮ ਜੋ ਅਵਾਰਡ ਹੈ ਉਸ ਨੂੰ ਵਾਪਸ ਕਰਾਇਆ ਜਾਵੇਗਾ। ਜੋ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਜਿਨ੍ਹਾਂ ਨੂੰ ਲਾਇਆ ਹੈ, ਉਹਨਾਂ ਨੂੰ ਹੁਣ ਇਸੇ ਕਾਰਨ ਹੀ ਜਥੇਦਾਰ ਲਾਇਆ ਗਿਆ ਸੀ। ਜੋ ਪੰਜਾਬ ਦੇ ਮੁੱਖ ਮੰਤਰੀ ਮਾਨ ਨੇ ਬਹੁਤ ਵੱਡੇ ਸਬੂਤਾਂ ਦੇ ਆਧਾਰ ਤੇ ਦੱਸਿਆ ਕਿ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਵਿਰਸਾ ਸਿੰਘ ਵਲਟੋਹਾ ਨੂੰ ਵੀ ਮਾਫੀ ਮਿਲੇਗੀ, ਸੁਖਬੀਰ ਸਿੰਘ ਬਾਦਲ ਨੂੰ ਵੀ ਮਾਫੀ ਮਿਲੇਗੀ ਤੇ ਫਕਰੇ ਕੌਮ ਅਵਾਰਡ ਵੀ ਵਾਪਸ ਕਰ ਦਿੱਤਾ ਜਾਵੇਗਾ। ਸੋ ਇਹ ਸਾਰਾ Akali Dal ਦਾ ਇਹੀ ਰਿਵਾਜ ਹੈ ਕਿ ਜਿਹੜਾ ਜਥੇਦਾਰ ਸੱਚ 'ਤੇ ਚੱਲਦਾ ਹੈ, ਸ੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਦੇ ਅਨੁਸਾਰ ਚੱਲਦਾ ਹੈ, ਉਸ ਨੂੰ ਲਾਂਭੇ ਕਰ ਦਿੱਤਾ ਜਾਂਦਾ ਹੈ ਤੇ ਜਿਹੜਾ ਜਥੇਦਾਰ ਬਾਦਲਾਂ ਦਾ ਨੌਕਰ ਬਣ ਕੇ ਕੰਮ ਕਰਦਾ ਹੈ, ਉਸ ਜਥੇਦਾਰ ਨੂੰ ਵਰਤਿਆ ਜਾਂਦਾ ਹੈ ਆਪਣੇ ਨਿੱਜੀ ਹਿੱਤਾਂ ਲਈ। ਸੁਖਬੀਰ ਸਿੰਘ ਬਾਦਲ ਦੇ ਉੱਪਰ ਉਹਨਾਂ ਨੇ ਕੱਲ੍ਹ ਵੱਡੇ ਤੰਜ ਕੱਸੇ ਨੇ। ਉਹਨਾਂ ਨੇ ਕਿਹਾ ਕਿ Akali Dal ਧਰਮ ਨਾਲ ਖੇਡ ਰਹੇ ਹਨ ਅਤੇ ਵਰਤ ਰਹੇ ਹਨ ਜਿਹੜੇ ਅਜਿਹੇ ਕੁਝ ਕਾਰਨਾਮੇ ਜਿਹੜੇ Akali Dal ਦਾ ਬੇੜਾ ਡੋਬ ਦੇਣਗੇ। ਜਥੇਦਾਰਾਂ ਨੂੰ ਵੀ ਉਹਨਾਂ ਨੇ ਆਪਣਾ ਮੁਲਾਜ਼ਮ ਬਣਾ ਲਿਆ ਹੈ। ਜਥੇਦਾਰਾਂ ਨੂੰ ਬਦਲ ਕੇ ਹੁਣ ਵਿਰਸਾ ਵਲਟੋਹਾ ਨੂੰ ਮਾਫੀ ਦਿਵਾਉਣਾ ਇਹ ਸਭ ਤੋਂ ਵੱਡੀ ਸਾਜ਼ਿਸ਼ ਹੈ। ਜੇਕਰ ਗਿਆਨੀ ਰਘਬੀਰ ਸਿੰਘ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੋਂ ਲਾਹਿਆ ਗਿਆ ਹੈ ਤਾਂ ਇਸੇ ਕਾਰਨ ਲਾਹਿਆ ਗਿਆ ਕਿ ਵਿਰਸਾ ਵਲਟੋਹਾ ਨੂੰ Akali Dal ਵਿੱਚ ਵਾਪਸੀ ਕਰਵਾਈ ਜਾਵੇ, ਜੋ ਕਿ ਸਰਾਸਰ ਵਿਰਸਾ ਵਲਟੋਹਾ ਦੇ ਉੱਪਰ ਜਿਹੜੇ ਬਹੁਤ ਵੱਡੇ ਗੰਭੀਰ ਇਲਜ਼ਾਮ ਸੀ, ਉਹ ਹੁਣ ਜੇਕਰ ਗਿਆਨੀ ਰਘਬੀਰ ਸਿੰਘ ਜਥੇਦਾਰ ਰਹਿੰਦੇ ਤਾਂ ਕਦੇ ਵੀ ਵਿਰਸਾ ਵਲਟੋਹਾ ਦੀ Akali Dal ਵਿੱਚ ਵਾਪਸੀ ਨਹੀਂ ਹੋਣੀ ਸੀ। ਸੋ ਵਿਰਸਾ ਵਲਟੋਹਾ ਨੂੰ ਵਾਪਸ ਲਿਆਉਣ ਵਾਸਤੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੂੰ ਲਾਇਆ ਗਿਆ, ਜਿਸ ਕਾਰਨ ਇਸ ਤੋਂ ਬਾਅਦ ਫਕਰੇ ਕੌਮ ਜਿਹੜਾ ਖਿਤਾਬ ਵਾਪਸ ਕੀਤਾ ਗਿਆ ਸੀ, ਉਹ ਫਕਰੇ ਕੌਮ ਅਵਾਰਡ ਵੀ ਹੁਣ ਵਾਪਸ ਕੀਤਾ ਜਾਵੇਗਾ ਸੁਖਬੀਰ ਸਿੰਘ ਬਾਦਲ ਦੇ ਵੱਲੋਂ, ਜੋ ਪਹਿਲਾਂ ਹੀ ਕਮਿਟਮੈਂਟ ਕਰਕੇ ਇਸ ਜਥੇਦਾਰ ਨਾਲ ਗੱਲ ਕੀਤੀ ਗਈ ਹੈ। ਸੋ ਸੁਖਬੀਰ ਸਿੰਘ ਬਾਦਲ ਦੇ ਉੱਪਰ ਉਹਨਾਂ ਨੇ ਵੱਡੇ ਤੰਜ ਕੱਸੇ ਨੇ ਕਿ ਜਦੋਂ Akali Dal ਦੀ ਸਰਕਾਰ ਹੁੰਦੀ ਤਾਂ ਉਸ ਸਮੇਂ ਤਾਂ ਇਹ ਆਪਣੇ ਨਿੱਜੀ ਹਿੱਤਾਂ ਨੂੰ ਵਰਤਦੇ ਨੇ ਤੇ ਜਦੋਂ Akali Dal ਦੀ ਸਰਕਾਰ ਨਹੀਂ ਹੁੰਦੀ ਤਾਂ ਇਹ ਪੰਥ ਨੂੰ ਖਤਰੇ ਦਾ ਰੌਲਾ ਦੱਸਦੇ ਨੇ ਤੇ ਪੰਥ ਦੇ ਵਿੱਚ ਜੋ ਖਤਰਾ ਹੈ ਉਹ ਇਹਨਾਂ ਦਾ ਇੱਕ ਜਿਹੜਾ ਕਿ ਸ਼ੁਰੂਆਤ ਬਣੀ ਹੋਈ ਏ। ਅੱਜ ਜੇਕਰ ਅਕਾਲੀ ਸਰਕਾਰ ਹੁੰਦੀ ਤਾਂ ਪੰਥ ਜੈ ਜੈਕਾਰ ਸੀ ਪੰਥ ਦੀ, ਜਿਹੜੇ ਜਥੇਦਾਰ ਹੋਣੇ ਸੀ ਉਹ ਇਹਨਾਂ ਦੇ ਅਨੁਸਾਰ ਹੀ ਕੰਮ ਕਰਨਾ ਸੀ ਉਹਨਾਂ ਨੇ। ਲੇਕਿਨ ਅੱਜ ਸਰਕਾਰ ਨਹੀਂ ਤਾਂ ਅੱਜ ਜਿਹੜਾ ਜਥੇਦਾਰ ਇਹਨਾਂ ਦੇ ਖਿਲਾਫ ਬੋਲਦਾ ਹੈ ਜਾਂ ਇਹਨਾਂ ਦੇ ਨਾਲ ਨਹੀਂ ਚੱਲਦਾ, ਉਸ ਨੂੰ ਜਿਹੜਾ ਹਟਾ ਦਿੰਦੇ ਨੇ। ਸੋ ਦੂਸਰੇ ਪਾਸੇ ਉਹਨਾਂ ਨੇ ਬਿਕਰਮ ਮਜੀਠੀਆ ਬਾਰੇ ਵੀ ਬੋਲਦਿਆਂ ਕਿਹਾ ਕਿ Bikram Majithia law and order ਦੀ ਸਥਿਤੀ ਨੂੰ ਹਰ ਰੋਜ਼ ਲੈ ਕੇ ਮੀਡੀਆ ਦੇ ਉੱਪਰ ਬੜੇ ਜਿਹੜੇ ਕਿ ਆਪਣੀਆਂ ਵੀਡੀਓ ਪਾਉਂਦਾ ਹੈ, ਪਰ ਉਸ ਨੂੰ ਉਹ ਵੀ ਸੋਚਣਾ ਚਾਹੀਦਾ ਕਿ ਜਦੋਂ ਦੋ ਹਜ਼ਾਰ ਬਾਰਾਂ ਤੋਂ ਲੈ ਕੇ ਸਤਾਰਾਂ ਦੀ ਸਰਕਾਰ ਸੀ, ਉਸ ਸਮੇਂ ਉਸੇ ਹਲਕੇ ਦੇ ਵਿੱਚ ਇੱਕ ਥਾਣੇ ਦੇ ਸਾਹਮਣੇ ਥਾਣੇਦਾਰ ਨੂੰ ਉਸਦੀ ਧੀ ਦੇ ਸਾਹਮਣੇ ਜਿਹੜਾ ਕਿ ਮਾਰ ਦਿੱਤਾ ਗਿਆ ਸੀ।
ਬਦਮਾਸ਼ਾਂ ਦੇ ਵੱਲੋਂ ਉਹ Akali Dal ਦੇ ਜਿਹੜੇ ਯੂਥ Akali Dal ਦੇ ਆਗੂ ਸੀ, ਉਹਨਾਂ ਨੇ ਜਿਹੜਾ ਕਿ ਥਾਣੇਦਾਰ ਦਾ ਕਤਲ ਕੀਤਾ ਸੀ, ਉਸ ਧੀ ਦੀ ਇੱਜ਼ਤ ਲੁੱਟੀ ਸੀ। ਅੱਜ ਇਹ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਲੈ ਕੇ ਜਿਹੜਾ ਹਰ ਰੋਜ਼ ਮੀਡੀਆ ਦੇ ਵਿੱਚ ਆਪਣੀਆਂ ਪੋਸਟਾਂ ਪਾਉਂਦਾ ਹੈ, ਇਸ ਨੂੰ ਜਿਹੜਾ ਕਿ ਉਹ ਵੀ ਦੇਖ ਲੈਣਾ ਚਾਹੀਦਾ ਸਮਾਂ। ਔਰ ਦੂਸਰੇ ਪਾਸੇ ਉਹਨਾਂ ਨੇ ਜਿਹੜਾ ਕਿ ਹੋਰ ਵੀ ਕਿਹਾ ਕਿ ਅੱਜ ਸੁਖਬੀਰ ਸਿੰਘ ਬਾਦਲ ਜੋ ਪੰਜਾਬ ਦੇ ਕਿਸਾਨਾਂ ਦੀ ਗੱਲ ਕਰ ਰਹੇ ਨੇ, ਉਹ ਪੰਜਾਬ ਦੇ ਕਿਸਾਨਾਂ ਦੇ ਨਹੀਂ, ਸਿਰਫ ਤੇ ਸਿਰਫ ਉਹ ਆਪਣੀਆਂ ਪ੍ਰਾਪਰਟੀਆਂ ਬਣਾਉਣ ਵਾਸਤੇ ਜਿਹੜਾ ਕਿਸਾਨਾਂ ਨੂੰ ਗੁੰਮਰਾਹ ਕਰ ਰਹੇ ਨੇ। ਉਹਨਾਂ ਨੂੰ ਸਿਰਫ ਵੱਡੇ ਵੱਡੇ ਲੋਕਾਂ ਨਾਲ ਇਹ ਕਿ ਜਦੋਂ ਅਕਾਲੀ ਸਰਕਾਰ ਬਣੇਗੀ ਤਾਂ ਇਸ ਜ਼ਮੀਨ ਨੂੰ ਅਸੀਂ ਐਕਵਾਇਰ ਕਰਾਵਾਂਗੇ ਔਰ ਇਹਦੇ ਵਿੱਚ ਪੈਸਾ ਖਾਵਾਂਗੇ। ਸੋ ਜਦੋਂ ਕਿ ਪੰਜਾਬ ਦੇ ਵਿੱਚ ਅਜਿਹਾ ਨਹੀਂ ਹੋਵੇਗਾ, ਅਕਾਲੀ ਸਰਕਾਰ ਹੁਣ ਉਹ ਵਾਪਸ ਨਹੀਂ ਆ ਸਕਦੀ। ਜਿਵੇਂ ਹੀ ਕਹਿੰਦੇ ਕਿ ਡਾਇਨਾਸੌਰ ਤਾਂ ਵਾਪਸ ਆ ਸਕਦੇ ਨੇ, ਪਰ ਅਕਾਲੀ ਸਰਕਾਰ ਪੰਜਾਬ ਵਿੱਚ ਨਹੀਂ ਆ ਸਕਦੀ। ਸੋ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਜੋ ਬਹੁਤ ਵੱਡੇ ਉਹਨਾਂ ਨੇ ਇਲਜ਼ਾਮ ਲਾਏ ਨੇ, ਉਹਨਾਂ ਨੇ ਕਿਹਾ ਕਿ ਬਹੁਤ ਹਾਸੋਹੀਣੀਆਂ ਗੱਲਾਂ ਨੇ, ਜਦੋਂ ਇਹ ਲੀਡਰ ਜਿਹੜੇ ਖੁਦ ਪੰਜਾਬ ਦੇ ਵਿੱਚ ਨਸ਼ੇ ਨਾਲ ਜੁੜੇ ਰਹੇ ਨੇ, ਪੰਜਾਬ ਦੇ ਵਿੱਚ ਗੈਂਗਸਟਰਵਾਦ ਪੈਦਾ ਕਰਦੇ ਰਹੇ ਨੇ, ਅੱਜ ਇਹ ਪੰਜਾਬ ਦੇ ਹਿਤੈਸ਼ੀ ਹੋ ਗਏ ਨੇ। ਸੋ ਮੁੱਖ ਮੰਤਰੀ ਨੇ ਕਿਹਾ ਕਿ ਦੋ ਹਜ਼ਾਰ ਚੌਦਾਂ ਵਿੱਚ ਮਜੀਠੀਆ ਦੇ ਖਿਲਾਫ ਆਵਾਜ਼ ਚੁੱਕੀ ਸੀ, ਕਾਰਵਾਈ ਹੁਣ ਵੀ ਜਾਰੀ ਹੈ। ਨਸ਼ਿਆਂ ਦੇ ਵਪਾਰੀ ਬਹੁਤੀ ਦੇਰ ਨਹੀਂ ਬਚ ਸਕਦੇ, ਭਾਵੇਂ ਉਹਨਾਂ ਦੇ ਚਾਚਾ ਕੈਪਟਨ ਅਮਰਿੰਦਰ ਸਿੰਘ ਇਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰਦੇ ਰਹੇ ਨੇ, ਸਾਰੇ ਕੇਸ ਖਰਾਬ ਕਰਕੇ ਗਏ ਨੇ, ਪਰ ਹੁਣ ਇਹਨਾਂ ਨੂੰ ਅਸੀਂ ਇਹੋ ਜਿਹੇ ਹੱਥ ਪਾਵਾਂਗੇ ਕਿ ਇਸ ਤੋਂ ਬਾਅਦ ਕੋਈ ਵੀ ਨਸ਼ਾ ਸਮਗਲਰ ਪੰਜਾਬ ਵਿੱਚ ਨਹੀਂ ਹੋਵੇਗਾ। ਸੋ ਕੱਲ੍ਹ ਮੁੱਖ ਮੰਤਰੀ ਭਗਵੰਤ ਮਾਨ ਨੇ Akali Dal ਦੇ ਲੀਡਰਾਂ ਦੇ ਉੱਪਰ ਚੰਗੇ ਰਗੜੇ ਲਾਏ, Akali Dal ਦੇ ਲੀਡਰਾਂ ਨੂੰ ਕਰੜੇ ਹੱਥੀਂ ਲਿਆ, ਸੁਖਬੀਰ ਸਿੰਘ ਬਾਦਲ ਔਰ ਬਿਕਰਮ ਸਿੰਘ ਮਜੀਠੀਆ ਨੂੰ ਤੇ ਵਿਰਸਾ ਸਿੰਘ ਵਲਟੋਹਾ ਦੇ ਬਾਰੇ ਵੀ ਉਹਨਾਂ ਨੇ ਤੰਜ ਕੱਸੇ ਨੇ।